ਚੱਲ ਪਿਆਰ ਤੇਰੀ
ਹੀਰ ਨੇ ਬੁਲਾਇਆ ਵੇ।
ਬੱਚਾ ਡੋਲੀ ਲਿਆਈ
ਕਰਮਾਂ ਤੇਰਾ ਪਰਦੀ ਹੈ।
ਹਲੇ ਓਹਲੇ ਭਰ ਗਿਆ
ਤੈਨੂੰ ਚਾਹੀਦਾ ਸੁਣਾਇਆ ਵੇ।
ਰੋਜ਼ ਇਕੱਠੇ ਹੀ ਰਹਿੰਦੇ ਹਾਂ, ਫੇਰ ਕਰ ਲਿਓ ਗੱਲਾਂ। ਆ ਕੁੜ ਕੁੜ ਜੀ ਵਿੱਚ ਆਈ ਜਾਂਦੀ।
ਸ਼ੌਕ ਨੂੰ ਨਾ
ਉਹਨੇ ਵਿਆਹ ਕਰਵਾਇਆ ਵੇ।
ਤੱਕੋ ਤੱਕੀ ਹੀਰ ਦਾ ਵੇ ਡੋਲੀ
ਪਾ ਲਈ ਖੇੜਿਆਂ ਦੀ।
ਤੱਕੋ ਤੱਕੀ ਹੀਰ ਦਾ
ਡੋਲੀ ਪਾ ਲਈ ਖੇੜਿਆਂ ਦੀ।
ਇਹ ਸ਼ੌਕ ਨੂੰ ਨਾ
ਉਹਨੇ ਵਿਆਹ ਕਰਵਾਇਆ ਵੇ।
ਬੱਚਾ ਡੋਲੀ ਵੇ ਹੀਰ
ਕਰਮਾਂ ਤੇਰਾ ਪੜ੍ਹਦੀ ਹੈ।
ਚੱਲ ਕੇ ਬਈ ਓਹਲੇ ਆਖਰ ਗਿਆ
ਤੈਨੂੰ ਚਾਹੀਦਾ ਸੁਣਾਇਆ ਵੇ।
ਯੋ ਯੋ ਗਾਈ ਤੇਰਾ ਖੁਸ਼ੀਆਂ। ਜਾਂਦੀ ਵਾਰੀ ਵੇ ਤੂੰ
ਕਰ ਗਲਾਂ ਹੀਰ ਦੇ।
ਜਾਂਦੀ ਵਾਰੀ
ਵੇ ਤੂੰ ਦਰਸ਼ਨ ਆਪਣੀ ਹੀਰ ਨੂੰ।
ਮੇਰਾ ਪੁੱਛਦਾ ਪਿਆ
ਮੇਰਾ ਬਥੇਰਾ ਆਇਆ ਵੇ।
ਜਾਂਦੀ ਵਾਰੀ ਵੇ ਤੂੰ
ਮਿਲਿਆ ਵੀ ਆਪਣੀ ਹੀਰ ਨੂੰ।
ਫੇਰ ਮਿਲੇਗਾ ਸੱਚੇ
ਸਾਈਂ ਦਾ ਮਿਲਾਇਆ ਵੇ।
ਫੇਰ ਮਿਲੇਗਾ ਸੱਚੇ
ਸਾਈਂ ਦਾ ਮਿਲਾਇਆ ਵੇ।
ਗਲੀ ਪਾਰ ਆਵੇ ਮੈਂ
ਕਰਦੀ ਤੇਰੀਆਂ ਵੇ ਹੰਸਾ ਦੇਸ ਪੰਜਾਬ ਦਿਆ।
ਆਣਾ
ਬਚੂਗੀ।
ਮੇਰੀ ਪਰਦੇਸੀ
ਗਮ ਦਾ ਵਿਸਾਖੀ। ਸੱਚ ਸੱਚ।
ਇੰਨੀਆਂ ਗੱਲਾਂ ਰਾਂਝੇ ਨੇ ਸੁਣੀਆਂ, ਡੋਲੀ ਵਿੱਚ ਹੀਰ ਬੈਠੀ ਐ, ਰਾਂਝਾ ਇੱਥੇ ਭੁੱਬਾਂ ਮਾਰਦਾ। ਕਹਿੰਦੀ, ਰਾਂਝਿਆ, ਇੱਥੇ ਰੋਣਾ ਤੇਰਾ ਕੁਝ ਨਹੀਂ ਸਾਰਨਾ, ਤੈਨੂੰ ਜਾਂਦੀ ਵਾਰ ਦੀਆਂ ਦੋ ਗੱਲਾਂ ਕਰਾ ਦਿੰਦੇ ਆਂ, ਚੱਲ ਜਾਂਦੀ ਵਾਰ ਦੇ, ਖਬਰ ਨਹੀਂ ਫੇਰ ਜਿਉਂਦਿਆਂ ਨਾਲ ਮਿਲਣਾ ਕਿ ਨਹੀਂ ਮਿਲਣਾ। ਕਹਿੰਦਾ, ਮਿੱਠੀਏ, ਐਂ ਦੱਸ, ਹੀਰ ਨੂੰ ਤਾਂ ਡੋਲੀ 'ਚ ਬਿਠਾ ਦਿੱਤਾ, ਉਧਰ ਧਿਆਤੇ ਪਤਿਆਤੇ ਇਕੱਠੇ ਹੋਏ ਖੜ੍ਹੇ ਨੇ, ਹੁਣ ਮੇਰਾ ਮੇਲਾ ਕਿਵੇਂ ਹੋ ਸਕਦਾ? ਜਾਂਦੀ ਵਾਰ ਜੇ ਮਿਲਾਵੇਂ ਮੇਰੀ ਹੀਰ ਨੂੰ, ਤੇਰਾ ਅਹਿਸਾਨ ਨਾ ਭੁਲਾਵਾਂ ਜੌਗਲ ਜੀਮ ਦਾ। ਜੌਗਲ, ਮੈਂ ਜਿਉਂ ਆਂ ਦੁਨੀਆ ਦੇ ਉੱਤੇ, ਤੇਰਾ ਅਹਿਸਾਨ ਨਹੀਂ ਭੁੱਲਦਾ। ਕਹਿੰਦੀ, ਰਾਂਝਿਆ, ਹਿੰਮਤ ਤਾਂ ਮੈਂ ਵੀ ਕਰਦੀ ਆਂ, ਕੁਛ ਤੂੰ ਵੀ ਕਰ। ਦੱਸ, ਮੇਰੇ ਕਰਨੀ ਦੀ ਕਿਹੜੀ ਐ? ਕਹਿੰਦੇ, ਤੇਰੇ ਪਟੇ ਰੱਖੇ ਹੋਏ ਨੇ, ਸੋਹਣੇ ਤੇਰੇ ਛੱਲਿਆਂ ਵਾਲੇ ਵਾਲ ਨੇ, ਇਹਨਾਂ ਦੀਆਂ ਮੀਡੀਆਂ ਗੁੰਨਣੀਆਂ। ਰਾਂਝਾ ਕਹਿੰਦੇ, ਚਾਹੇ ਮੀਡੀ ਗੁੰਦ, ਚਾਹੇ ਜੂੜਾ ਗੁੰਦ, ਮੇਲ ਕਰਾ, ਉਹ ਜਿਵੇਂ ਕਰਦੀ। ਇੱਕ ਕੁੜੀ ਨੂੰ ਕਿਹਾ, ਜਾ ਨੀ ਕੁੜੀਏ, ਤੁਹਾਡੇ ਘਰੋਂ ਘੱਗਰਾ ਲੈ ਕੇ ਆ। ਜੱਟ ਰਾਂਝੇ ਵਾਸਤੇ ਘੱਗਰਾ ਮੰਗਾ ਲਿਆ। ਇੱਕ ਦੂਜੀ ਨੂੰ ਕਿਹਾ, ਜਾ ਤੁਹਾਡੇ ਘਰੋਂ ਚੁੰਨੀ ਲੈ ਕੇ ਆ। ਉਹ ਚੁੰਨੀ ਵੀ ਮੰਗਾ ਲਈ। ਜੱਟ ਰਾਂਝੇ ਨੇ ਮੀਡੀਆਂ ਗੁੰਨਤੀਆਂ, ਘੱਗਰਾ ਪਾ ਤਾ, ਸਿਰ ਤੇ ਦੇ ਤਾ ਝੋਨਾ, ਐਨ ਫੁੱਲ ਗੁਲਾਬ ਦਾ ਬਣਾ ਤਾ। ਜਦ ਘੱਗਰਾ ਪਾਇਆ ਰਾਂਝੇ ਨੇ, ਹੁਣ ਹਰੇਕ ਇਨਸਾਨ ਪਹਿਨ ਓੜ੍ਹ ਕੇ ਆਪਣੇ ਕੰਨੀ ਦੇਖਦਾ। ਰਾਂਝੇ ਨੇ ਦੇਖਿਆ, ਕਹਿੰਦਾ, ਭਾਈ ਮਿੱਠੀਏ ਕੁੜੀਓ, ਹੋਰ ਤਾਂ ਗੱਲਾਂ ਠੀਕ ਨੇ, ਮੇਰੇ ਗਿੱਟੇ ਨੇ ਮੋਟੇ, ਘੱਗਰਾ ਹੀ ਉੱਚਾ। ਕਹਿੰਦਾ, ਜੇ ਗਿੱਟਿਆਂ ਤੇ ਪਛਾਣ ਪੈ ਗਈ, ਸਾਰਾ ਹੀ ਕੰਮ ਪਾਜ ਖੁੱਲ੍ਹ ਜੂਗਾ, ਸਾਰਾ ਪਰਦਾ ਚੱਕਿਆ ਜਾਊ। ਕਹਿੰਦੀ ਵੀ ਰਾਂਝਿਆ, ਗੱਲ ਸੁਣ, ਤੇਰੇ ਵਾਸਤੇ ਅਸੀਂ ਇੰਨੀ ਹਿੰਮਤ ਕਰੀ ਐ, ਸਾਡੇ ਕੁੜੀਆਂ ਦੇ ਵਿੱਚ ਨੀਵਾਂ ਜਿਹਾ ਹੋ ਕੇ ਚੱਲੀਂ, ਗੋਡਾ ਥੱਲੇ ਨੂੰ ਕਰ ਲਈਂ, ਘੱਗਰਾ ਥੱਲੇ ਕਰ ਲਈਂ, ਕੋਡਾ ਹੋ ਕੇ ਚੱਲੀਂ। ਦੂਜੀ ਗੱਲ, ਡੋਲੀ ਨੂੰ ਦੇਖ ਕੇ ਰੋ ਨਾ ਪਈਂ, ਤੇ ਆ ਬੰਦੇ ਦਾ ਬੋਲ ਪਛਾਣ ਚ ਆ ਜਾਊ, ਸਾਰਾ ਹੀ ਪਰਦਾ ਖੁੱਲ੍ਹ ਜੂਗਾ। ਕਹਿੰਦਾ, ਬੜੇ ਮਹਾਰਾਜ ਦੀ ਸਹੁੰ ਲੱਗੇ, ਜਮਾਂ ਨਹੀਂ ਰੋਂਦਾ, ਪਰ ਮੈਨੂੰ ਕੇਰਾਂ ਮੇਲ ਕਰਾ ਦੇ। ਲਓ ਜੀ, ਕੁੜੀ ਬਣਾ ਕੇ ਐਨ ਘੱਗਰਾ ਦਾਲੇ ਦੇ ਦਿੱਤਾ, ਗੱਭੇ ਲਈ ਆਉਂਦੀਆਂ ਨੇ। ਜਦ ਰਾਂਝਾ ਡੋਲੀ ਦੇ ਨੇੜੇ ਆਇਆ, ਜਿਉਂ ਜਿਉਂ ਡੋਲੀ ਦੇ ਨੇੜੇ ਆਉਂਦਾ, ਜੱਟ ਦਾ ਮਨ ਭਰੀ ਜਾਂਦਾ, ਹੁਬਕੀ ਹੁਬਕੀ ਰੋਂਦਾ ਹੈ। ਜਦ ਡੋਲੀ ਦੇ ਨੇੜੇ ਆਏ, ਪੱਲੂ ਮਿੱਠੀ ਨੈਣ ਨੇ ਚੱਕ ਕੇ ਰਾਂਝੇ ਨੂੰ ਵਿੱਚ ਢੱਕਤਾ, ਰਾਂਝੇ ਦੀਆਂ ਭੁੱਬਾਂ ਨਿਕਲ ਗਈਆਂ। ਰੋਣਾ ਰੁਕ ਨਾ ਸਕਿਆ। ਫੜ ਕੇ ਆਸ਼ਿਕ ਨੇ ਮਸ਼ੂਕ ਦਾ ਪਹੁੰਚਾ, ਲਾ ਕੇ ਛਾਤੀ ਦੇ ਨਾਲ, ਹਿੱਕ ਮਿਲਾ ਕੇ ਅੱਖ ਨਾਲ ਅੱਖ, ਧੀਰੀ ਨਾਲ ਧੀਰੀ। ਹੀਰੇ, ਅੱਜ ਉਹ ਵਾਅਦਾ ਕਰਿਆ ਭੁੱਲ ਗਈ, ਜਦੋਂ ਖਵਾਜੇ ਤੇ ਬੈਠ ਕੇ ਚੂੜੀਆਂ ਛੱਡੀਆਂ ਸੀ। ਅੱਜ ਉਹ ਗੱਲਾਂ ਭੁੱਲ ਗਈ ਜਿਹੜੀ ਸਿਰ ਤੇ ਕੁਰਾਨ ਚੱਕੀ ਸੀ, ਜਿਹੜੇ ਪੰਜੇ ਪੀਰਾਂ ਕੋਲ ਬੈਠ ਕੇ ਤੈਂ ਕਸਮਾਂ ਖਾਧੀਆਂ ਸੀ। 12 ਵਰ੍ਹੇ ਤੇਰੇ ਖੋਲੇ ਚਾਰੇ, ਲੋਕਾਂ ਦੇ ਤਾਨੇ ਮਿਹਣੇ ਵੀ ਸਹੇ, ਲੋਕਾਂ ਦੀਆਂ ਬੋਲੀਆਂ ਵੀ ਸਹੀਆਂ। ਜਿਵੇਂ ਜਿਵੇਂ ਇੱਕ ਜੱਟ ਰਾਂਝਾ ਹੀਰ ਨੂੰ ਰੋ ਰੋ ਕੇ ਡੋਲੀ ਵਿੱਚ ਬਿਆਨ ਕਰਦਾ ਏ।
ਕਿਉਂ ਕਰਦਾ ਬਾਈ?
ਯਾਰ ਜਿਨ੍ਹਾਂ ਦਾ ਗੁੱਸੇ ਰਹਿੰਦਾ, ਕੀ ਉਹਨਾਂ ਦਾ ਜੀਣਾ।
ਇਹ ਨੀਂਦ ਆਰਾਮ ਸਭੇ ਕੁਝ ਤਜਿਆ ਏ। ਇਹ ਭੁੱਲਿਆ ਖਾਣਾ ਪੀਣਾ। ਨੀਂਦ ਆਰਾਮ ਸਭੇ ਕੁਝ ਤਜਿਆ, ਉਹਨੂੰ ਭੁੱਲਿਆ ਖਾਣਾ ਪੀਣਾ।